ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਮਾਂ ਆਪਣੇ ਬੱਚਿਆਂ ਦੀ ਬਚਪਨ ਦੇ ਵਿੱਚ ਕਿੰਨੀ ਸਾਂਭ ਸੰਭਾਲ ਕਰਦੀਆਂ ਨੇ। ਦੋਸਤੋ, ਸਾਰੀ ਉਮਰ ਮਾਂ ਦੀ ਕਿੰਨੀ ਸਖਤ ਡਿਊਟੀ ਹੁੰਦੀ ਆ। ਸੁਬਾਹ ਸ਼ਾਮ ਖਾਣਾ ਬਣਾ ਕੇ ਆਪਣੇ ਪਰਿਵਾਰ ਦੇ ਲਈ ਪਹਿਲਾਂ ਤਿਆਰ ਕਰਕੇ ਰੱਖ ਦਿੰਦੀ ਆ। ਮਾਵਾਂ ਆਪਣੇ ਬੱਚਿਆਂ ਨੂੰ ਕਿੰਨੇ ਹੀ ਚਾਵਾਂ ਦੇ ਨਾਲ ਚੂਰੀਆਂ ਕੁੱਟ ਕੇ ਖਵਾਉਂਦੀਆਂ ਨੇ ਵੀ ਮੇਰਾ ਬੱਚਾ ਕਿਤੇ ਕਮਜ਼ੋਰ ਨਾ ਰਹਿ ਜੇ, ਸ਼ੇਰ ਬਣੇ। ਪੁੱਤ ਆਪਣੀ ਮਾਂ ਨੂੰ ਰੋਟੀ ਲਾਉਂਦੀ ਨੂੰ ਚੂਰੀ ਕੁੱਟ ਕੇ ਖਵਾ ਰਿਹਾ ਦੋਸਤੋ, ਤੇ ਮਾਂ ਦਾ ਦੁੱਖ ਤਾਂ ਦੂਰ ਹੋ ਜਾਂਦਾ ਇਹ ਚੀਜ਼ਾਂ ਨੂੰ ਦੇਖ ਕੇ। ਕੁਝ ਬੱਚੇ ਇਹੋ ਜਿਹੇ ਹੁੰਦੇ ਆ, ਆਪਣੇ ਮਾਂ ਪਿਓ ਦਾ ਸਤਿਕਾਰ ਕਰਦੇ ਨੇ ਤੇ ਮਾਂ ਪਿਓ ਇਹ ਚੀਜ਼ ਨੂੰ ਦੇਖ ਕੇ ਬੜਾ ਹੀ ਖੁਸ਼ ਹੋ ਜਾਂਦਾ ਦੋਸਤੋ, ਕੋਈ ਵੀ ਦੁੱਖ ਨਹੀਂ ਰਹਿੰਦਾ। ਦੋਸਤੋ, ਧੰਨ ਆ ਉਹ ਮਾਵਾਂ ਜਿਹੜੀਆਂ ਆਪਣੇ ਪਰਿਵਾਰ ਦੇ ਲਈ ਸਾਰਾ ਦਿਨ ਕੰਮ ਕਰਦੀਆਂ ਨੇ, ਕਦੇ ਵੀ ਨਹੀਂ ਥੱਕਦੀਆਂ। ਪਰਿਵਾਰ ਦਾ ਮੈਂਬਰ ਤਾਂ ਹੋਰ ਚੰਗੀ ਤਰ੍ਹਾਂ ਆਪਣੇ ਸਰੀਰ ਦੀ ਸੰਭਾਲ ਕਰ ਲੈਂਦਾ। ਦੋਸਤੋ, ਮਾਵਾਂ ਨੂੰ ਤਾਂ ਬਹੁਤ ਫਿਕਰ ਹੁੰਦਾ ਆਪਣੇ ਘਰ ਤੇ ਪਰਿਵਾਰ ਦਾ। ਸਾਰਾ ਕੁਝ ਠੀਕ ਹੋਣ ਦੇ ਬਾਵਜੂਦ ਵੀ ਮਾਵਾਂ ਆਪਣੇ ਘਰ ਦਾ ਤੇ ਪਰਿਵਾਰ ਦਾ ਵੀ ਫਿਕਰ ਬਹੁਤ ਕਰਦੀਆਂ ਨੇ। ਮਾਂ ਜਿੰਨਾ ਕੋਈ ਪਿਆਰ ਤੇ ਮਾਂ ਜਿੰਨਾ ਕੋਈ ਸਤਿਕਾਰ ਕੋਈ ਨਹੀਂ ਕਰ ਸਕਦਾ ਦੋਸਤੋ। ਆਪਣੀ ਮਾਂ ਦਾ ਫਰਜ਼ ਸਮਝ ਕੇ ਦੇਖੋ, ਇਸ ਮੁੰਡੇ ਨੇ ਆਪਣੀ ਮਾਂ ਨੂੰ ਕਿੰਨੇ ਚਾਵਾਂ ਦੇ ਨਾਲ ਚੂਰੀ ਖਵਾਈ ਹੈ। ਸਾਰੀ ਉਮਰ ਕੋਈ ਵੀ ਪੁੱਤ ਆਪਣੀ ਮਾਂ ਦਾ ਦੇਣ ਨਹੀਂ ਦੇ ਸਕਦਾ ਦੋਸਤੋ। ਇਸ ਮਾਂ ਪੁੱਤ ਦੇ ਪਿਆਰ ਦੇ ਲਈ ਕੀ ਕਹਿਣਾ ਚਾਹੋਗੇ ਵੀਡੀਓ ਬਾਰੇ? ਕਮੈਂਟ ਬਾਕਸ 'ਚ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।